ਮਿੱਤ 2:00 ਵਜੇ ਕਬੀਰ ਸਿੰਘ ਨਾਮ ਦੇ ਵਿਅਕਤੀ ਕੋਲੋਂ ਇੱਕ ਮੋਬਾਈਲ ਸਟੈਚ ਕੀਤਾ ਹੈ ਦੋ ਸਨੇਚਰਜ਼ ਵੱਲੋਂ ਜਦੋਂ ਸ਼ਿਕਾਇਤ ਕੀਤੀ ਤਾਂ ਤੁਰੰਤ ਕੌਸ਼ਤ ਪੁਸਰ ਨੂੰ ਮਸਤੀ ਵਰਤੇ ਹੋਏ ਉਸੇ ਤਰਮ ਨੂੰ ਫਾਲੋਅ ਅਪ ਕੀਤਾ ਗਿਆ ਤੇ ਉਹਨਾਂ ਨੂੰ ਜੜਵਾਓ ਗ੍ਰਿਫਤਾਰ ਕੀਤਾ ਗਿਆ ਸੀ ਜੀ ਕਿਹਦੀ ਤੇ ਉਹਨਾਂ ਕੋਲ ਇੱਕ ਚੋਰੀ ਜਿਹੜਾ ਖੋਸ਼ ਉਧਾਰ ਜਿਹੜਾ ਮੋਬਾਈਲ ਸੀ ਉਹ ਨਾਲ ਰਿਕਵਰ ਕੀਤਾ ਗਿਆ ਤੇ ਨਾਲ ਜਿਹੜੇ ਵਹੀਕਲ ਤੇ ਉਹਨਾਂ ਨੇ ਕੋ ਕੀਤੀ ਸੀ ਉਹ ਵੀ ਰਿਕਵਰ ਕੀਤਾ ਗਿਆ ਜੀ ਅੱਜ ਇਹ ਕਿਨਾ 16 4 24 ਨੂੰ ਤੁਗਤਕ ਤ੍ਰਿਪਟਾ 1:00 ਵਜੇ ਇੱਕ ਗਵੀਰ ਸਿੰਘ ਨਾਮ ਦੇ ਵਿਅਕਤੀ ਕੋਲੋਂ ਇੱਕ ਮੋਬਾਈਲ ਸਟਾਚ ਕੀਤਾ ਹੈ ਦੋ ਸਨੇਚਰਜ਼ ਵੱਲੋਂ ਤੇ ਉਸ ਆਦਮੀ ਵੱਲੋਂ ਉਸ ਸਿਨੇਚਰ ਵੱਲੋਂ ਜਿਹੜੇ ਸਕੂਟਰ ਦੇ ਸਵਾਰ ਹੋਏ ਸੀ ਉਹਦਾ ਨੰਬਰ ਨੋਟ ਕਰ ਲਿਆ ਗਿਆ ਸੀ ਜਦੋਂ ਸ਼ਿਕਾਇਤ ਕੀਤੀ ਤਾਂ ਤੁਰੰਤ ਪੁਲਿਸ ਵੱਲੋਂ ਉਸਦੀ ਵਾਰਤ ਦੇ ਹੋਏ ਉਸੇ ਤਰ੍ਹਾਂ ਫਾਲੋਅ ਅਪ ਕੀਤਾ ਗਿਆ ਤੇ ਉਹਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀ ਜਦੋਂ ਉਹਨਾਂ ਨੂੰ ਲਿਆ ਕੇ ਉਹਨਾਂ ਕੋਲ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਕੋਲ ਜਿਹੜਾ ਖੋਸ਼ ਹੋਦਾ ਜਿਹੜਾ ਮੋਬਾਈਲ ਸੀ ਉਹ ਨਾਲ ਰਿਕਵਰ ਕੀਤਾ ਗਿਆ ਤੇ ਨਾਲ ਜਿਹੜੇ ਵਹੀਕਲ ਤੇ ਉਹਨਾਂ ਨੇ ਖੋਹ ਕੀਤੀ ਸੀ ਉਹ ਰਿਕਵਰ ਕੀਤਾ ਗਿਆ ਇਸ ਤੋਂ ਇਲਾਵਾ ਉਹਨਾਂ ਵਿਕੀਆਂ ਨੂੰ ਦਰਾਨੇ ਕੋਸ਼ਿਸ਼ ਹੋਰ ਵੀ ਮਤਲਬ ਕਿ ਡੀਪਲੀ ਕੋਸ਼ਿਸ਼ ਕੀਤੀ ਕਿ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ 10 12 ਵਾਰ ਦਾ ਤਾਂ ਕੀਤੀਆਂ ਹੋਈਆਂ ਵਾ ਜਿਦੇ ਬਾਰੇ ਅਸੀਂ ਵਕਫਾ ਕਥਾਣਿਆਂ ਨਾਲ ਕੰਟੈਕਟ ਕਰ ਰਹੇ ਹਾਂ ਜੀ ਇਖਲੇ ਤੋਂ ਦੇ ਰਹੇ ਆ ਜੀ ਇਹ ਜਿਹੜਾ ਲਵਰੀ ਸਿੰਘ ਉਰਫ ਲਵ ਆ ਇਹ ਇਤਨੇ ਜਾਣੇ ਜਿਹੜੀ ਹੈ ਨਾ ਲਵਰੀ ਸਿੰਘ ਲਵ ਇੰਦਰਜੀਤ ਤੇ ਗੁਰਪ੍ਰਤਾਪ ਇਹ ਉਥੋਂ ਦੇ ਸੰਗਤਪੁਰੇ ਦੇ ਆ ਜੀ ਮੱਕਬੂਲ ਬੁਰਾਇਰੀ ਸਰ ਕਿੰਨੇ ਕੁ ਉਮਰ ਦੇ ਸੀ ਜੀ ਉਮਰ ਤਕਰੀਬਨ 20 ਤੋਂ ਲੈ ਕੇ ਤੇ 30 ਸਾਲ ਦੇ ਵਿੱਚ ਵਿੱਚ ਨੇ ਸਾਰੇ ਹੋਰ ਸਰ ਇਹ ਤਾਂ ਕੋਈ ਕੰਮਕਾਰ ਨਹੀਂ ਕੋਈ ਕੁਝ ਨਸ਼ੇ ਦੀ ਇਹ ਵੇਲੜੀ ਨੇ ਜੀ ਕੋਈ ਨਸ਼ੇ ਵਾਲੀ ਕੋਈ ਗੱਜੇ ਜੀ ਗੱਲ ਨਹੀਂ ਨੇ ਵੇਲੜੀ ਨੇ ਵੇਲੜੀ ਘੁੰਮਦੇ ਰਹਿੰਦੇ ਆ ਜੀ ਸਰ ਦਾ ਬੈਕਗ੍ਰਾਉਂਡ ਕੀ ਹੈ ਜੀ ਬੈਕਗ੍ਰਾਉਂਡ ਗਰੀਬੀ ਅਵਸਥਾ ਦੇ ਵਿੱਚ ਮਤਲਬ ਕਿ ਕੋਈ ਕੰਮਕਾਰ ਨਾ ਕਰਨਾ ਤੇ ਮਾਪੇ ਜਿਹੜੇ ਕੰਮ ਕਰਦੇ ਪਏ ਆ ਇਹਨੇ ਬਿਲਕੁਲ ਕੰਮ ਨਾ ਹੋਣ ਕਰਕੇ ਮਤਲਬ ਕਿ ਇਹਨਾਂ ਦਾ ਰੁਝਾਨ ਜਿਹੜਾ ਵੀ ਇਧਰ ਹੋ ਗਿਆ ਪਸ਼ਤਾਨ ਮੰਨ ਨੂੰ ਇਧਰ ਫਸ ਲਿਆ ਜਾਵੇ ਦੇ ਰਹੇ ਚੋਰੀ ਕਰਕੇ ਗਾਂ ਜਿੱਤੇ ਵੇਚਦੇ ਗੁੱਜਦੇ ਸੀ ਉਹਨਾਂ ਦਾ ਵੀ ਕੋ ਪਤਾ ਲੱਗਿਆ ਨਹੀਂ ਜੀ ਫਿਲਹਾਲ ਤੇ ਮਤਲਬ ਕਿ ਇਹਨਾਂ ਕੋਲ 4 ਮੋਬਾਈਲ ਅਸੀਂ ਰਿਕਵਰ ਕੀਤੇ ਆ ਜੀ 4 ਦਿਨਾਂ ਨੇ ਕੋਸ਼ਿਸ਼ ਠੀਕ ਹੈ ਜੀ ਅਸੀਂ 16 ਕੋ ਹੋਰ ਜਿੱਦ ਵੀ ਕੋਸ਼ਿਸ਼ ਕਰ ਕੀਤੀ ਜਾ ਰਹੀ ਹੈ ਰਿਮਾਰਕ ਲੈ ਕੇ ਹੋਰ ਕੋਸ਼ਿਸ਼ ਕਰਾਂਗੇ ਜਿਹੜੀ ਐਕਟਿਵ ਹੈ ਬਰਾਬਰ ਕੀਤੀ ਹੋਊਗੀ ਇਹਨਾਂ ਦੀ ਵੀ ਚੋਰੀ ਹਾਂਜੀ ਉਹ ਇਹਨਾਂ ਦੀ ਜੀ ਫਿਲਹਾਲ ਉਹਦੇ ਬਾਰੇ ਅਸੀਂ ਕੋਕਣਾ ਪੜਤਾਲ ਕਰਾਂਗੇ ਜੇ ਕੋਈ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਪਾਈ ਜੇ ਤਾਂ ਬੰਦੇ ਦਾ ਜ਼ੁਲਮ ਉਹਦੇ ਵਿੱਚ ਵੀ ਐਡ ਕੀਤਾ ਜਾਏ ਇਹਨਾਂ ਦੇ ਕੋਈ ਹੋਰ ਵੀ ਸਾਥੀ ਕੋਈ ਇਹਦੇ ਨਾਲ ਇਸਨੋਂ ਬਈ ਇੱਕ ਹੋਰ ਸਾਥੀ ਹੈ ਦੱਸਦੀ ਆਪਣਾ ਸੁੰਦਰੀ ਤੁਹਾਨੂੰ ਪਤਾ ਲੱਗਾ ਸਾਨੂੰ ਤੇ ਉਹਦੇ ਪੁਸਤ ਕਰਨ ਕੀਤਾ ਜਾਂਦਾ ਹੈ ਇਹਨਾਂ ਦਾ ਕੋਈ ਪਹਿਲਾ ਕਿੰਨੇ ਰਿਕਾਰਡ ਹੈਗੇ ਹਾਂਜੀ ਇਹਦੇ ਵਿੱਚ ਲਵਪ੍ਰੀਤ ਸਿੰਘ ਤੇ ਪਹਿਲਾ ਮਖਬੂਰ ਉਪਰੇ ਥਾਣੇ ਦੇ ਵਿੱਚ ਇੱਕ ਮਕਦਮਾ ਚੋਰੀ ਦਾ ਦਰਜਿਆ ਇਸੇ ਤਰ੍ਹਾਂ ਇੱਕ ਗੁਰਪ੍ਰਤਾਪ ਤੇ ਵੀ ਇੱਕ ਦੋ ਮਕਦਮੇ ਜਿਹੜੇ ਆ ਚੋਰੀ ਦੇ ਦਰਜਿਆ ਹੈ ਸਰ ਹੋਰ ਕੋਈ ਕੁਛ ਵੀ ਸਾਹਮਣੇ ਆਈ ਹੋਤੀ ਨਹੀਂ ਇਸ ਲਈ ਅਮਾਜੀ ਪੋਜੀਸ਼ਨ ਮਾਰ ਲੈ ਲੈ ਰਹੇ ਜੇ ਰਮਾੜ ਲਿਖੇ ਹੋਰ ਬੋਸ਼ਿਸ਼ ਕਰਾਂਗੇ ਦੇਖੋ ਇਹਕਿਨਾ 16 4 24 ਨੂੰ ਤਬਕਤ ਕਰੀਬ 2:30 ਵਜੇ ਕਗਵੀਰ ਸਿੰਘ ਨਾਂ ਦੇ ਵਿਅਕਤੀ ਕੋਲੋਂ ਇੱਕ ਮੋਬਾਈਲ ਸਟੈਚ ਕੀਤਾ ਹੈ ਦੋ ਸਨੇਚਰਜ਼ ਵੱਲੋਂ ਤੇ ਉਸ ਆਦਮੀ ਵੱਲੋਂ ਉਸ ਸਿਨੇਚਰ ਵੱਲੋਂ ਜਿਹੜੇ ਸਕੂਟਰ ਦੇ ਸਵਾਰ ਹੋਏ ਸੀ ਉਹਦਾ ਨੰਬਰ ਨੋਟ ਕਰ ਲਿਆ ਗਿਆ ਸੀ ਜਦੋਂ ਸ਼ਿਕਾਇਤ ਕੀਤੀ ਤਾਂ ਤੁਰੰਤ ਉਸ ਵੱਲ ਨੂੰ ਉਸ ਵੱਲ ਦੀ ਵਖਦੇ ਹੋਏ ਉਸੇ ਤਰ੍ਹਾਂ ਫਾਲੋਅ ਅਪ ਕੀਤਾ ਗਿਆ ਤੇ ਉਹਨਾਂ ਨੂੰ ਲੜਵਾਉ ਗ੍ਰਿਫਤਾਰ ਕੀਤਾ ਗਿਆ ਸੀ ਜਦੋਂ ਉਹਨਾਂ ਨੂੰ ਲਿਆ ਕੇ ਉਹਨਾਂ ਕੋਲ ਕਸ਼ਿਸ਼ ਕੀਤੀ ਗਈ ਤੇ ਉਹਨਾਂ ਕੋਲ ਜਿਹੜਾ ਖੋਸ਼ ਉਹਦਾ ਜਿਹੜਾ ਮੋਬਾਈਲ ਸੀ ਉਹ ਨਾਲ ਰਿਕਵਰ ਕੀਤਾ ਗਿਆ ਤੇ ਨਾਲ ਜਿਹੜੇ ਵਹੀਕਲ ਤੇ ਉਹਨਾਂ ਨੇ ਕੋ ਕੀਤੀ ਸੀ ਉਹ ਰਿਕਵਰ ਕੀਤਾ ਗਿਆ ਇਸ ਤੋਂ ਇਲਾਵਾ ਉਹਨਾਂ ਵਿਕੀਆਂ ਨੂੰ ਦਰਾਨੇ ਪੁਸ਼ਕਿਸ਼ ਹੋਰ ਹੀ ਮਤਲਬ ਕਿ ਡੀਪਲੀ ਕੋਸ਼ਿਸ਼ ਕੀਤੀ ਕਿ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਹੋਰ ਵੀ 10 12 ਵਾਰ ਦਾ ਤਾਂ ਕੀਤੀਆਂ ਹੋਈਆਂ ਵਾ ਜਿਹਦੇ ਬਾਰੇ ਅਸੀਂ ਵਕਫਾ ਕਥਾਣਿਆਂ ਨਾਲ ਕੰਟੈਕਟ ਕਰ ਰਹੇ ਹਾਂ ਤੇ ਜਿਹਦੇ ਤੋਂ ਦੇ ਰਹੇ ਆ ਜੀ ਇਹ ਜਿਹੜਾ ਲਵਪ੍ਰੀਤ ਸਿੰਘ ਉਰਫ ਲਵ ਆ ਇਹ ਇਤਨੇ ਜਾਣੇ ਜਿਹੜੀ ਹੈ ਨਾ ਲਵਪ੍ਰੀਤ ਸਿੰਘ ਲਵ ਇੰਦਰਜੀਤ ਤੇ ਗੁਰਪ੍ਰਤਾਪ ਇਹ ਉਥੋਂ ਦੇ ਸੰਗਤਪੁਰੇ ਦੇ ਆ ਜੀ ਕਿੰਨੇ ਮਕਬੂਲ ਬੁਰਾਈ ਦੀ ਸੀ ਕਿੰਨੇ ਕੁ ਉਮਰ ਹੈਗੀ ਸੀ ਇਹ ਜੀ ਉਮਰ ਤਕਰੀਬਨ 20 ਤੋਂ ਲੈ ਕੇ ਤੇ 30 ਸਾਲ ਦੇ ਵਿੱਚ ਵਿੱਚ ਨੇ ਸਾਰੇ ਹੋਰ ਸਾਰੇ ਤਾਂ ਕੋਈ ਕੰਮਕਾਰ ਵੀ ਕੁਝ ਕਦੇ ਨਸ਼ੇ ਦੇ ਇਹ ਵੇਲੜੀ ਨੇ ਜੀ ਕੋਈ ਨਸ਼ੇ ਵਾਲੀ ਕੋਈ ਗੱਝੀ ਗੱਲ ਨਹੀਂ ਨੇ ਵੇਲੜੀ ਨੇ ਵੇਲੜੀ ਘੁੰਮ ਦੇ ਕਰਦੇ ਰਹਿੰਦੇ ਸੀ ਸਰ ਮੈਂ ਬੈਕਗ੍ਰਾਉਂਡ ਕੀ ਹੈ ਜੀ ਬੈਕਗ੍ਰਾਉਂਡ ਗਰੀਬੀ ਵਿਵਸਥਾ ਦੇ ਵਿੱਚ ਮਤਲਬ ਕਿ ਕੋਈ ਕੰਮਕਾਰ ਨਾ ਕਰਨਾ ਤੇ ਮਾਪੋ ਬਾਬ ਜਿਹੜੇ ਕੰਮ ਕਰਦੇ ਪਏ ਆ ਇਹਦੇ ਬਿਲਕੁਲ ਕੰਮ ਨਾ ਹੋਣ ਕਰਕੇ ਮਤਲਬ ਕਿ ਇਹਨਾਂ ਦਾ ਰੁਝਾਨ ਜਿਹੜਾ ਵੀ ਇਧਰ ਹੋ ਗਿਆ ਪਿਛਤਾਨਦ ਮੰਨ ਨੂੰ ਇਧਰ ਪਸ ਲੈ ਆ ਜਾਵੇ ਇਹਨੇ ਚੋਰੀ ਕਰਕੇ ਗਾਂ ਜਿੱਤੇ ਵੇਚਦੇ ਬੁਝਦੇ ਸੀ ਉਹਨਾਂ ਦਾ ਵੀ ਕੋਈ ਪਤਾ ਲੱਗਿਆ ਨਹੀਂ ਜੀ ਫਿਲਹਾਲ ਤੇ ਮਤਲਬ ਕਿ ਇਹਨਾਂ ਕੋਲ 4 ਮੋਬਾਈਲ ਅਸੀਂ ਰਿਕਵਰ ਕੀਤੇ ਆ ਜੀ 4 ਦਿਨਾਂ ਦੇ ਕੋਸ਼ਿਸ਼ ਠੀਕ ਹੈ ਜੀ ਅਸੀਂ 16 ਬ ਹੋਰ ਡੀਪੀ ਕੋਸ਼ਿਸ਼ ਕਰ ਕੀਤੀ ਜਾਰੀ ਰਮਾੜ ਲੇ ਕੇ ਹੋਰ ਕੋਸ਼ਿਸ਼ ਕਰਾਂਗੇ ਜਿਹੜੀ ਐਕਟਿਵ ਹੈ ਬਰਾਮਰਦ ਕੀਤੀ ਉਹ ਵੀ ਇਹਨਾਂ ਦੀ ਸੀ ਚੋਰੀ ਹਾਂਜੀ ਉਹ ਇਹਨਾਂ ਦੀ ਹੈ ਫਿਲਹਾਲ ਉਹਦੇ ਬਾਰੇ ਅਸੀਂ ਕੋਕਨਾ ਪੜਤਾਲ ਕਰਾਂਗੇ ਜੇ ਕੋਈ ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਕਮੀ ਪਾਈ ਜੇ ਤਾਂ ਵੱਡਾ ਜੁਰਮ ਉਹਦੇ ਵਿੱਚ ਵੀ ਐਡ ਕੀਤਾ ਜਾਏ ਇਹਨਾਂ ਦੇ ਕੋਈ ਹੋਰ ਵੀ ਸਾਥੀ ਕੋਈ ਹੈਗੇ ਨਾਲ ਇਸਨੋਂ ਬਈ ਇੱਕ ਹੋਰ ਸਾਥੀ ਇਹ ਦੱਸਦੀ ਆਪਣਾ ਸੁੰਦਰੀ ਸੁੰਦਰੀ ਉਹਦੀ ਪਾਲ ਜਾਰੀ ਹੈ ਜਦੋਂ ਉਹਨੂੰ ਮਤਲਬ ਪਤਾ ਲੱਗਾ ਸਾਨੂੰ ਤੇ ਉਹਦੇ ਗੁਰਸਰ ਕੀਤਾ ਜਾਂਦਾ ਹੈ ਇਹਨਾਂ ਦਾ ਕੋਈ ਪਹਿਲਾ ਕੇਸ ਰਿਕਾਰਡ ਹੈਗਾ ਹਾਂਜੀ ਇਹਦੇ ਵਿੱਚ ਲਵਪ੍ਰੀਤ ਸਿੰਘ ਤੇ ਪਹਿਲਾ ਮਖਬੂਰਪੁਰੇ ਥਾਣੇ ਦੇ ਵਿੱਚ ਇੱਕ ਮਕਦਮਾ ਚੋਰੀ ਦਾ ਦਰਜਿਆ ਇਸੇ ਤਰ੍ਹਾਂ ਗੁਰਪ੍ਰਤਾਪ ਤੇ ਵੀ ਇੱਕ ਦੋ ਮਕਦਮੇ ਜਿਹੜੇ ਆ ਚੋਰੀ ਦੇ ਦਰਜੇ ਆ ਸਰ ਉਹ ਕਈ ਪੁਛ ਕੇ ਸਾਹਮਣੇ ਆਈ ਕੋਸ਼ਿਸ਼ ਇਹ ਸੌਲਾ ਮਾਜੀ ਪੋਜੀਸ਼ਨ ਮਾਰ ਲੈ ਲੈ ਰਹੇ ਜੇ ਮਾਰ ਲੈ ਕੇ ਕੋਸ਼ਿਸ਼ ਕਰਾਂਗੇ ਦੇਖੋ